ਹਾਂਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਵਿਸ਼ੇਸ਼ ਤੌਰ ਤੇ ਵੀਡੀਓ ਬਣਾ ਰਹੇ ਹਾਂ। ਆਪ ਨੂੰ ਸਭ ਨੂੰ ਪਤਾ ਹੀ ਹੋਵੇਗਾ, ਅੱਜ ਆਪਣੇ ਮਹਾਨ ਸਾਹਿਤਕਾਰ ਸੁਰਜੀਤ ਪਾਤਰ ਜੀ ਇਸ ਦੁਨੀਆ ਤੇ ਨਹੀਂ ਰਹੇ ਤੇ ਉਹਨਾਂ ਦੇ ਨਾਲ ਸਾਡਾ ਬਹੁਤ ਵਧੀਆ ਪਿਆਰ, ਬਹੁਤ ਵਧੀਆ ਸਾਡੇ ਮਿੱਤਰ ਸਨ ਤੇ ਉਹਨਾਂ ਨੂੰ ਯਾਦ ਕਰਦੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਜਿਹੜੇ ਸਾਹਿਤ ਨੂੰ ਪਿਆਰ ਕਰਨ ਵਾਲੇ ਨੇ, ਸੁਰਜੀਤ ਪਾਤਰ ਜੀ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੂੰ ਭਾਣਾ ਮੰਨਣ ਦਾ ਸਬਰ ਅਤੇ ਸੰਤੋਖ ਸਬਰ ਬਖਸ਼ਣ ਵਾਹਿਗੁਰੂ ਜੀ। ਬਹੁਤ ਲੋਕ ਆਏ ਦੁਨੀਆ ਤੇ, ਕੁਝ ਫੁੱਲ ਬਣ ਕੇ ਰਹਿ ਗਏ, ਕੁਝ ਪੱਥਰ ਬਣ ਕੇ ਰਹਿ ਗਏ। ਕਿਸੇ ਦੀ ਯਾਦ ਵਿੱਚ ਅਸੀਂ ਐਨਾ ਰੋਏ, ਬੈਠੇ ਸੱਥਰ ਤੇ ਸੱਥਰ ਬਣ ਕੇ ਰਹਿ ਗਏ। ਕੀ ਲੱਭਣੇ ਨੇ ਸਿਵਿਆਂ ਚੋਂ ਫੁੱਲ ਉਹਨਾਂ ਦੇ, ਕੀ ਲੱਭਣੇ ਨੇ ਸਿਵਿਆਂ ਚੋਂ ਫੁੱਲ ਉਹਨਾਂ ਦੇ, ਜੋ ਕਿਤਾਬਾਂ ਦੇ ਅੱਖਰ ਬਣ ਕੇ ਰਹਿ ਗਏ, ਜੋ ਕਵਿਤਾਵਾਂ ਦੇ ਅੱਖਰ ਬਣ ਕੇ ਰਹਿ ਗਏ। ਸੋ ਸੁਰਜੀਤ ਪਾਤਰ ਜੀ ਜਿਹੜੇ ਕਵਿਤਾਵਾਂ ਵਿੱਚ ਸਾਨੂੰ ਮਿਲਣਗੇ, ਕਵਿਤਾਵਾਂ ਦੇ ਅੱਖਰ ਬਣ ਕੇ ਰਹਿ ਗਏ। ਕਈ ਲੋਕ ਰਾਖ ਬਣ ਕੇ ਰਹਿ ਜਾਂਦੇ ਨੇ ਸਿਵਿਆਂ ਦੀ, ਕੋਈ ਪੱਥਰ ਬਣ ਕੇ ਰਹਿ ਜਾਂਦੇ ਨੇ, ਕੋਈ ਕਬਰਾਂ ਬਣ ਕੇ ਰਹਿ ਜਾਂਦੇ ਨੇ, ਪਰ ਸੁਰਜੀਤ ਪਾਤਰ ਜੀ ਕਵਿਤਾਵਾਂ ਬਣ ਕੇ ਰਹਿ ਗਏ ਨੇ, ਕਿਤਾਬਾਂ ਬਣ ਕੇ ਰਹਿ ਗਏ ਨੇ, ਅੱਖਰ ਬਣ ਕੇ ਰਹਿ ਗਏ ਨੇ। ਸੋ ਸਾਡੀ ਦੋਸਤੀ, ਸਾਡੀ ਮਿੱਤਰਤਾ ਉਹਨਾਂ ਦੇ ਨਾਲ ਕਿਵੇਂ ਹੈ? ਦਾਸ ਦੀ ਜਿਹੜੀ ਪਹਿਲੀ ਕਿਤਾਬ ਹੈ ਨਾ, ਅਸੀਂ ਕਿਤਾਬ ਲਿਖੀ ਸੀ ਪੱਤੇ ਤੇਰਾ ਰਾਹ ਰੋਕਦੇ, ਆਹ ਦਾਸ ਦੀ ਕਿਤਾਬ ਹੈ। ਉਹਨਾਂ ਵੇਲੇ ਜਦੋਂ ਇਹ ਸਾਡੀਆਂ ਕਿਤਾਬਾਂ, ਉਹਨਾਂ ਕਵਿਤਾਵਾਂ ਪੜ੍ਹੀਆਂ, ਛਪਾਉਣ ਤੋਂ ਪਹਿਲਾਂ ਉਹਨਾਂ ਨੇ ਖਰੜਾ ਪੜ੍ਹਿਆ, ਕੱਚੀਆਂ ਕਵਿਤਾਵਾਂ ਸੀ ਜਦੋਂ ਉਦੋਂ ਲਿਖਣ ਤੋਂ, ਛਾਪਣ ਤੋਂ ਪਹਿਲਾਂ। ਇਹ ਜਿਵੇਂ ਸਮਾਧੀ ਵੇਲੇ ਇਹੋ ਜਿਹੇ, ਕਿਉਂਕਿ ਸਾਡੇ ਤਾਂ ਜਿਹੜੇ ਸੰਗਤ ਜੀ ਇਹ ਹੈਗੇ ਨੇ ਕਿਤਾਬਾਂ, ਜਿਵੇਂ ਅਨਹਦ ਸ਼ਬਦ, ਅਨਹਦ ਸ਼ਬਦ, ਇਸ ਤਰ੍ਹਾਂ ਦੀਆਂ ਤੇ ਲਿਖੀਆਂ ਸੀਗੀਆਂ, ਬੰਦਗੀ ਦੇ ਗੱਲਾਂ ਸੀ ਜਿਹੜੀਆਂ। ਤੇ ਸੁਰਜੀਤ ਪਾਤਰ ਨੇ ਲਿਖਿਆ ਸੀਗਾ ਕਿ ਆਪ ਦੀਆਂ ਕਵਿਤਾਵਾਂ ਚੋਂ ਰੱਬ ਦਾ ਰੰਗ ਮਿਲਦਾ ਹੈ, ਵਾਹਿਗੁਰੂ ਦੀ ਬੰਦਗੀ ਮਿਲਦੀ ਹੈ। ਉਹ ਬਹੁਤ ਖੁਸ਼ ਹੋਏ ਸੀਗੇ। ਇਹ ਸੁਰਜੀਤ ਪਾਤਰ ਨੇ ਲਿਖੇ ਸਾਡੀ ਕਿਤਾਬ ਦੇ ਵਿੱਚ, ਤੇ ਉਹਨਾਂ ਵੱਲੋਂ ਸਾਡੇ ਸਤਿਕਾਰ ਵਿੱਚ ਬੋਲੇ ਗਏ ਜਿਹੜੇ ਸ਼ਬਦ ਨੇ ਸਾਨੂੰ ਸਦਾ ਯਾਦ ਰਹਿਣਗੇ। ਇਹ ਕਵਿਤਾ ਦੇ ਵਿੱਚੋਂ, ਇਹ ਕਵਿਤਾਵਾਂ, ਕਿਤਾਬਾਂ ਦੇ ਵਿੱਚੋਂ ਉਹਨਾਂ ਦਾ ਲਿਖਿਆ ਹੋਇਆ ਜਿਹੜਾ ਸਾਡੇ ਸਤਿਕਾਰ ਵਿੱਚ ਸਾਨੂੰ ਸਦਾ ਹੀ ਸੁਰਜੀਤ ਪਾਤਰ ਦਾ ਭੁਲੇਖਾ ਪਾਉਂਦਾ ਰਹੇਗਾ। ਸੋ ਸੱਚੇ ਪਾਤਸ਼ਾਹ ਮਹਾਰਾਜ ਸਦਾ ਹੀ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਸਾਹਿਤ ਨੂੰ, ਪਾਤਰ ਜੀ ਨੂੰ ਪਿਆਰ ਕਰਨ ਵਾਲਿਆਂ ਨੂੰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।